ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਟਰਸਰ 5 BBA ਵਿੱਚ। ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਬੁੱਟਰਸਰ ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਪਦਮਪੁਰ ਅਤੇ ਵਿਧਾਨ ਸਭਾ ਹਲਕਾ ਸ਼੍ਰੀ ਕਰਨਪੁਰ ਦਾ ਪਿੰਡ ਹੈ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ 32 BBA, 2 BBA, 1 BBA Kauran ਅਤੇ 3 BBA ਲੱਗਦੇ ਹਨ। ਬੁੱਟਰਸਰ ਸ਼੍ਰੀ ਗੰਗਾਨਗਰ ਤੋਂ 51 ਕਿਲੋਮੀਟਰ, ਪਦਮਪੁਰ ਤੋਂ 12 ਕਿਲੋਮੀਟਰ, ਸ਼੍ਰੀ ਕਰਨਪੁਰ ਤੋਂ 30 ਕਿਲੋਮੀਟਰ ਅਤੇ ਗਜਸਿੰਘਪੁਰ ਮੰਡੀ ਤੋਂ 10 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਬਹੁਤ ਖੂਬਸੂਰਤ ਪਿੰਡ ਹੈ। ਪਦਮਪੁਰ ਤੋਂ ਜਦੋਂ ਗਜਸਿੰਘਪੁਰ ਨੂੰ ਜਾਈਏ ਤਾਂ ਰੋਡ ਤੋਂ ਸੱਜੇ ਪਾਸੇ ਪਿੱਛੇ ਬੁੱਟਰਸਰ ਪਿੰਡ ਨੂੰ ਗਜਸਿੰਘਪੁਰ ਦਾ ਰੇਲਵੇ ਸਟੇਸ਼ਨ ਲੱਗਦਾ ਹੈ। ਅੱਜ ਤੋਂ ਤਕਰੀਬਨ 100, 125 ਸਾਲ ਪਹਿਲਾਂ ਇਹ ਸਾਰਾ ਰੇਤਲਾ ਬਰਾਨੀ ਏਰੀਆ ਸੀ।
ਪਿੰਡ ਬੁੱਟਰਸਰ ਦੇ ਲੋਕ ਧਾਰਮਿਕ ਬਿਰਤੀ ਵਾਲੇ ਨੇ ਤੇ ਪਿੰਡ ਬੁੱਟਰਸਰ ਦੇ ਵਿੱਚ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਇਮਾਰਤ ਸੁਸ਼ੋਭਿਤ ਹੈ, ਜਿਸ ਦਾ ਹਲੇ ਉਸਾਰੀ ਦਾ ਕੰਮ ਨਾਲ ਨਾਲ ਚੱਲ ਰਿਹਾ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਮੰਦਰ ਵੀ ਆ। ਪਿੰਡ ਦੇ ਵਿੱਚ ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਬੱਚਿਆਂ ਦੀ ਪੜ੍ਹਾਈ ਲਈ 12ਵੀਂ ਤੱਕ ਦਾ ਸਕੂਲ, ਪਸ਼ੂ ਹਸਪਤਾਲ, ਡਿਸਪੈਂਸਰੀ ਆਦਿ ਸਹੂਲਤਾਂ ਪਿੰਡ ਦੇ ਵਿੱਚ ਉਪਲਬਧ ਨੇ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇਹ ਪਿੰਡ ਬੁੱਟਰਸਰ ਦਾ ਪੁਰਾਣਾ ਛੱਪੜ ਹੈ। ਜਿਨ੍ਹਾਂ ਸਮਿਆਂ ਦੇ ਵਿੱਚ ਇੱਥੇ ਪਾਣੀ ਨਹੀਂ ਸੀ ਹੁੰਦਾ, ਉਹਨਾਂ ਸਮਿਆਂ ਦੇ ਵਿੱਚ ਇਹ ਪਿੰਡ ਬੁੱਟਰਸਰ ਦਾ ਜਿਹੜਾ ਛੱਪੜ ਆ, ਜਿਸ ਨੂੰ ਜੋਹੜ ਵੀ ਕਿਹਾ ਜਾਂਦਾ ਰਾਜਸਥਾਨ ਦੇ ਵਿੱਚ, ਤਾਂ ਇਹ ਉਹੀ ਛੱਪੜ ਆ ਜਿੱਥੋਂ ਲੋਕ ਪਾਣੀ ਦੀ ਵਰਤੋਂ ਕਰਿਆ ਕਰਦੇ ਸੀ। ਇਸ ਤੋਂ ਇਲਾਵਾ ਇੱਕ ਪੁਰਾਣਾ ਖੂਹ ਵੀ ਸੀ ਪਿੰਡ ਦੇ ਵਿੱਚ। ਜਦੋਂ ਲੋਕਾਂ ਨੇ ਇਹ ਪਿੰਡ ਵਸਾਇਆ ਤਾਂ ਉਦੋਂ ਖੂਹ ਵੀ ਲਾਇਆ ਗਿਆ। ਪਿੰਡ ਬੁੱਟਰਸਰ ਬੜਾ ਖੁੱਲ੍ਹਾ ਡੁੱਲ੍ਹਾ, ਇਸ ਦੀਆਂ ਖੁੱਲ੍ਹੀਆਂ ਡੁੱਲ੍ਹੀਆਂ ਗਲੀਆਂ ਨੇ ਤੇ ਬੜਾ ਖੂਬਸੂਰਤ ਇਸ ਪਿੰਡ ਦਾ ਵਿਊ ਆ। ਪਿੰਡ ਦੇ ਵਿੱਚ ਕਾਫੀ ਸਾਰੇ ਜਿਹੜੇ ਹਾਲੇ ਵੀ ਪੁਰਾਣੇ ਵਿਰਾਸਤੀ ਘਰਾਂ ਦੇ ਦਰਵਾਜ਼ੇ ਵਗੈਰਾ ਉਹ ਦੇਖਣ ਨੂੰ ਮਿਲਦੇ ਨੇ। ਅਸੀਂ ਇਸ ਵੀਡੀਓ ਦੇ ਵਿੱਚ ਜਿਹੜੇ ਦਰਵਾਜ਼ੇ ਨੇ ਪੁਰਾਣੇ, ਉਹ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੇ ਨਾਲ ਵੀਡੀਓ ਕਲਿੱਪ ਉਹਨਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਪਿੰਡ ਬੁੱਟਰਸਰ ਦੇ ਬਾਰੇ ਸਾਨੂੰ ਜਾਣਕਾਰੀ ਸਰਦਾਰ ਬਲਰਾਜ ਸਿੰਘ ਜੀ ਬੁੱਟਰ, ਉਹਨਾਂ ਨੇ ਮੁਹੱਈਆ ਕਰਵਾਈ ਤੇ ਸਾਨੂੰ ਵੀਡੀਓ ਕਰਨ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਬੁੱਟਰ, ਉਹਨਾਂ ਨੇ ਬਹੁਤ ਸਹਿਯੋਗ ਕੀਤਾ। ਦੋਸਤੋ, ਤੁਹਾਨੂੰ ਪਿੰਡ ਬੁੱਟਰਸਰ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜਰੂਰ ਕਰਿਓ। ਦੋਸਤੋ, ਹੋਰ ਤੁਸੀਂ ਕਿਹੜੇ ਪਿੰਡ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਉਸ ਪਿੰਡ ਦਾ ਨਾਮ ਜਰੂਰ ਲਿਖਿਓ। ਜਲਦੀ ਤੋਂ ਜਲਦੀ ਤੁਹਾਡੇ ਨਾਲ ਉਸ ਪਿੰਡ ਦੀ ਵੀਡੀਓ ਬਣਾ ਕੇ ਵੀ ਸਾਂਝੀ ਕਰਾਂਗੇ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।